ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੋਤ ਵਲੌਗ ਐਂਡ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਨਾ ਪੂਰੇ ਹੈਵੀ ਸੂਟ ਦੇ ਨਾਪ ਦੀ ਕਟਾਈ ਦੱਸਾਂਗੇ ਵੀ ਮੋਢੇ ਦੀ ਗੁਲਾਈ ਕਿੰਨੇ ਤੇ ਪਊਗੀ, ਮੋਢੇ ਦੀ ਕਟਾਈ ਕਿੰਨੇ ਇੰਚ ਤੇ ਹੋਊਗੀ। ਇਹਦਾ ਨਾਪ ਹੈਗਾ ਜੀ ਸੂਟ ਦਾ, ਛਾਤੀ ਹੈਗੀ ਆਪਣੇ ਕੋਲੇ ਛੱਬੀ ਇੰਚ, ਸਾਢੇ ਛੱਬੀ ਇੰਚ ਆ ਜੀ, ਤੇ ਕਮਰ ਆਪਣੇ ਕੋਲੇ ਹੈਗੀ ਹੈਗੀ ਸਾਢੇ ਚੌਵੀ ਇੰਚ। ਛਾਤੀ ਸਾਢੇ ਛੱਬੀ ਇੰਚ ਆ ਜੀ, ਕਮਰ ਸਾਢੇ ਚੌਵੀ ਇੰਚ ਆ ਤੇ ਤੀਰਾ ਆਪਣੇ ਕੋਲੇ ਹੈਗਾ ਸੋਲਾਂ ਇੰਚ। ਇਹਦੇ ਹਿਸਾਬ ਨਾਲ ਆਪਾਂ ਪੂਰਾ ਹੈਵੀ ਸੂਟ ਆਗਾ, ਹੈਵੀ ਨਾਪ ਦਾ ਸੂਟ ਆ ਇਹ। ਤੇ ਇਹਦੇ ਨਾਪ ਦਾ ਆਪਾਂ ਮੋਢਾ ਕਿੰਨਾ ਕੱਟਣਾਗਾ, ਵੱਧ ਰੱਖਣਾ ਘੱਟ ਰੱਖਣਾ, ਕਿੰਨੇ ਇੰਚ ਤੇ ਗੁਲਾਈ ਪਾਉਣੀ ਹੈਗੀ, ਇਹ ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ ਜੀ। ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਣਾ ਤੇ ਐਂਡ ਤੱਕ ਦੇਖਣਾ। ਤੇ ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ ਜੀ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਇਹ ਆਪਾਂ ਕਮੀਜ਼ ਦਾ ਨਾ ਲੰਬਾਈ ਲੋਟ ਨੂੰ ਕਟਿੰਗ ਕਰ ਲਿਆਗਾ, ਘੇਰੇ ਲੋਟ ਨੂੰ ਵੀ ਆਪਾਂ ਚਾਰ ਇੰਚ ਜਿੰਨਾ ਆਪਣਾ ਘੇਰਾ ਸੀਗਾ ਉਸ ਤੋਂ ਆਪਾਂ ਚਾਰ ਇੰਚ ਵੱਧ ਕਟਿੰਗ ਕਰ ਲਿਆ। ਘੇਰਾ ਆਪਣੇ ਕੋਲੇ ਹੈਗਾ ਗਾ ਜੀ ਸਤਾਈ ਇੰਚ ਤੇ ਇਕੱਤੀ ਇੰਚ ਆਪਾਂ ਇਹਨੂੰ ਘੇਰੇ ਲੋਟ ਨੂੰ ਕਟਿੰਗ ਕਰ ਲਿਆਗਾ। ਸਤਾਈ ਇੰਚ ਹੀ ਇਹਦੀ ਹਿੱਪ ਆ ਗਈ ਤੇ ਸਤਾਈ ਇੰਚ ਆਪਾਂ ਇਹਦਾ ਘੇਰਾ ਰੱਖਿਆਗਾ ਤੇ ਚਾਰ ਇੰਚ ਆਪਾਂ ਵੱਧ ਕਟਿੰਗ ਕੀਤਾ। ਤੇ ਹੁਣ ਆਪਾਂ ਇਹਨੂੰ ਫੋਲਡ ਕਰਕੇ ਰੱਖ ਲਿਆਗਾ, ਇਸ ਤਰ੍ਹਾਂ ਇਹਨੂੰ ਡਬਲ ਫੋਲਡ ਕਰ ਲਿਆ। ਤੇ ਸਾਰਿਆਂ ਤੋਂ ਪਹਿਲਾਂ ਹੁਣ ਆਪਾਂ ਤੀਰੇ ਦੇ ਨਿਸ਼ਾਨ ਲਾਉਣੇ ਆ। ਤੀਰਾ ਆਪਣੇ ਕੋਲੇ ਹੈਗਾ ਜੀ ਸੋਲਾਂ ਇੰਚ ਤੇ ਥੋੜਾ ਜਿਹਾ ਆਪਾਂ ਜ਼ਿਆਦਾ ਰੱਖਾਂਗੇ, ਸੋਲਾਂ ਤੋਂ ਅੱਧਾ ਇੰਚ ਮਾਰਜਨ ਲਈ ਰੱਖਾਂਗੇ। ਤੇ ਮੋਢਾ ਆਪਾਂ ਰੱਖਾਂਗੇ ਜੀ ਇੱਥੋਂ ਸਾਢੇ ਸੱਤ ਇੰਚ। ਤੇ ਹੁਣ ਆਪਾਂ ਤੁਹਾਨੂੰ ਜਿਹੜੀ ਜ਼ਰੂਰੀ ਗੱਲ ਦੱਸਣੀ ਹੈ ਜੀ, ਜਿੰਨਾ ਆਪਣਾ ਇੱਧਰ ਨੂੰ ਛਾਤੀ ਵੱਧ ਹੋਊਗੀ ਜੀ, ਪੱਚੀ ਇੰਚ ਹੋਊਗੀ, ਚੌਵੀ ਇੰਚ ਹੋਊਗੀ, ਉਸ ਹਿਸਾਬ ਨਾਲ ਮੋਢੇ ਦੀ ਕਟਾਈ ਇੱਧਰ ਨੂੰ ਸੱਤ ਸਾਢੇ ਸੱਤ ਇੰਚ ਹੋਊਗੀ। ਤੇ ਜਿੰਨਾ ਆਪਣੇ ਕੋਲੇ ਇੱਥੋਂ ਛਾਤੀ ਘੱਟ ਹੋਊਗੀ ਜੀ, ਜਿਸ ਤਰ੍ਹਾਂ ਕਿ ਸੋਲਾਂ ਇੰਚ, ਸਤਾਰਾਂ ਇੰਚ, ਉਸ ਹਿਸਾਬ ਨਾਲ ਮੋਢੇ ਦੀ ਕਟਾਈ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਹੈ, ਜਾਂ ਕਈਆਂ ਦੇ ਪੰਦਰਾਂ ਇੰਚ ਵੀ ਆਉਂਦੀ ਹੈ ਫਿਟਿੰਗ, ਉਸ ਹਿਸਾਬ ਨਾਲ ਜੀ ਮੋਢੇ ਦੀ ਇੱਥੋਂ ਜ਼ਿਆਦਾ ਹੁੰਦੀ ਹੈਗੀ ਕਟਾਈ। ਤੇ ਜਿੰਨਾ ਆਪਣੇ ਕੋਲੇ ਇੱਥੋਂ ਮਾਰਜਨ ਵੱਧ ਹੋਵੇ, ਜਾਂ ਪੱਚੀ ਇੰਚ ਜਾਂ ਛੱਬੀ ਇੰਚ ਛਾਤੀ ਹੋਵੇ, ਉਸ ਹਿਸਾਬ ਨਾਲ ਇਧਰੋਂ ਮੋਢੇ ਦਾ ਨਿਸ਼ਾਨ ਘੱਟ ਤੇ ਲੱਗਦਾ। ਕਿਉਂਕਿ ਇਸ ਦਾ ਕਾਰਨ ਕੀ ਹੁੰਦਾ ਜੀ, ਦੇਖੋ ਹੁਣ ਆਪਾਂ ਪਹਿਲਾਂ ਛਾਤੀ ਦਾ ਨਿਸ਼ਾਨ ਲਾਵਾਂਗੇ। ਹੁਣ ਆਪਾਂ ਲਾਉਂਦੇ ਆ ਕਮਰ ਦਾ ਨਿਸ਼ਾਨ। ਕਮਰ ਆਪਣੇ ਕੋਲੇ ਹੈਗੀ ਹੈ ਜੀ ਸਾਢੇ ਚੌਵੀ ਇੰਚ, ਆਪਾਂ ਪੱਚੀ ਇੰਚ ਤੇ ਨਿਸ਼ਾਨ ਲਾ ਲਾਂਗੇ। ਇੱਥੋਂ ਆਪਣੇ ਕੋਲੇ ਸਾਢੇ ਪੰਦਰਾਂ ਇੰਚ ਲਾਉਣਾ ਫਿਟਿੰਗ ਵਾਲਾ ਨਿਸ਼ਾਨ। ਤੇ ਹੁਣ ਇੱਥੋਂ ਆਪਾਂ ਲਾਵਾਂਗੇ ਜੀ ਹਿੱਪ ਦਾ ਨਿਸ਼ਾਨ। ਆਹ ਵਾਲੇ ਨਿਸ਼ਾਨ ਨੂੰ ਆਪਾਂ ਇਹਦੇ ਨਾਲ ਇੱਥੋਂ ਮਿਲਾ ਦਿੰਨੇ ਆ, ਇਹਨੂੰ ਆਪਾਂ ਇਧਰੋਂ ਮਿਲਾ ਦਿੰਨੇ। ਤੇ ਇੱਥੋਂ ਹੁਣ ਆਪਾਂ ਦੇਖੋ ਗੁਲਾਈ ਪਾਉਣੀ ਆ।
ਦੇਖੋ, ਆਹ ਵਾਲੀ ਆਪਾਂ ਇੱਥੋਂ ਗੁਲਾਈ ਪਾਉਂਦੇ ਆ ਜੀ, ਤੇ ਇੱਥੋਂ ਗੁਲਾਈ ਪਾ ਕੇ ਹੁਣ ਤੁਸੀਂ ਆਪਾਂ ਮੋਢਾ ਮਿਣਨਾਗਾ। ਦੇਖੋ, ਮੈਂ ਕਿਸ ਹਿਸਾਬ ਨਾਲ ਗੁਲਾਈ ਪਾਈ ਹੈਗੀ, ਤੁਸੀਂ ਚੈੱਕ ਕਰ ਲਓ ਵੀ ਆਪਾਂ ਨੂੰ ਇੰਨੀ ਕੁ ਗੁਲਾਈ ਚਾਹੀਦੀ ਹੈ। ਇੱਥੋਂ ਆਪਾਂ ਹੁਣ ਮੋਢਾ ਨਾਪਾਂਗੇ। ਆ ਦੇਖੋ, ਅੱਧਾ ਇੰਚ ਆਪਾਂ ਸਿਲਾਈ ਵਾਲਾ ਛੱਡਤਾ ਉੱਪਰੋਂ। ਦੇਖੋ, ਇਸ ਤਰ੍ਹਾਂ ਆਪਾਂ ਮੋਢਾ ਨਾਪਣਾਗਾ। ਸਾਢੇ ਨੌ, ਪੌਣੇ ਦਸ ਇੰਚ ਆਪਣੇ ਕੋਲੇ ਮੋਢਾ ਆ ਗਿਆ ਜੀ। ਜਦੋਂ ਆਪਾਂ ਇਹਨੂੰ ਕਟਿੰਗ ਕਰ ਲਿਆਗਾ ਤਾਂ ਥੋੜਾ ਜਿਹਾ ਮੋਢਾ ਇਹ ਹੋਰ ਵੱਧ ਜਾਣਾ, ਕਿਉਂਕਿ ਗੁਲਾਈ ਚ ਆਊਗਾ, ਇਸ ਕਰਕੇ ਦਸ ਇੰਚ ਆਪਣਾ ਮੋਢਾ ਹੋ ਜਾਊਗਾ। ਜੇ ਆਪਾਂ ਇੱਧਰ ਨੂੰ ਦੇਖੋ, ਇੱਥੋਂ ਆਪਾਂ ਨੌ ਇੰਚ ਮੋਢਾ ਰੱਖਦੇ ਵੀ ਆਪਾਂ ਫਿਟਿੰਗ ਦੇ ਹਿਸਾਬ ਨਾਲ ਫਿਟਿੰਗ ਦੇ ਹਿਸਾਬ ਨਾਲ ਕਈਆਂ ਨੂੰ ਐ ਹੁੰਦਾ ਜੀ ਛਾਤੀ ਆਪਣੀ ਜ਼ਿਆਦੇ ਆ ਗਈ, ਕਮਰ ਦਾ ਨਿਸ਼ਾਨ ਜ਼ਿਆਦਾ ਗਾ, ਤਾਂ ਆਪਾਂ ਮੋਢਾ ਵੀ ਵੱਡਾ ਰੱਖਣਾ। ਜੇ ਤੁਸੀਂ ਨੌ ਇੰਚ ਤੇ ਨਿਸ਼ਾਨ ਲਾ ਲਓਗੇ ਤਾਂ ਤੁਸੀਂ ਇੱਥੋਂ ਮੋਢਾ ਮਿਣ ਕੇ ਦੇਖ ਲਿਓ, ਬਾਰਾਂ ਤੇਰਾਂ ਇੰਚ ਮੋਢਾ ਹੋ ਜਾਣਾ ਤੁਹਾਡਾ, ਬਹੁਤ ਜ਼ਿਆਦਾ ਵੱਡਾ ਹੋ ਜੂ। ਇਸ ਕਰਕੇ ਇਹ ਵਾਲਾ ਨਿਸ਼ਾਨ ਘੱਟ ਤੇ ਲੱਗਦਾ ਹੁੰਦਾਗਾ। ਆਪਾਂ ਸਾਢੇ ਸੱਤ ਤੇ ਲਾਇਆ, ਇੱਥੋਂ ਅੱਧਾ ਇੰਚ ਆਪਣਾ ਕਾਟ 'ਚ ਚਲਿਆ ਜਾਊ, ਸੱਤ ਇੰਚ ਹੀ ਰਹਿ ਜਾਣਾਗਾ। ਹੁਣ ਆਪਾਂ ਇੱਥੋਂ ਮੋਢੇ ਦੀ ਗੁਲਾਈ ਪਾ ਲਈ ਹੈਗੀ ਤੇ ਆਪਾਂ ਕਟਾਈ ਕਰ ਦਿੰਨੇ ਆ ਹੁਣ ਇਹਦੀ। ਤੇ ਇੱਥੋਂ ਹੁਣ ਥੋੜਾ ਬਹੁਤ ਜਿਹੜਾ ਵੱਧ ਘੱਟ ਹੈਗਾ, ਵੈਸੇ ਤਾਂ ਹੈ ਨਹੀਂ ਜੀ, ਫਰੰਟ ਵਾਲਾ ਪੱਲਾ ਆਪਾਂ ਚੱਕ ਕੇ ਅੱਧੇ ਇੰਚ ਦੀ ਆਪਾਂ ਕਾਟ ਪਾ ਦਿੰਨੇ ਆ। ਇਹ ਅੱਧੇ ਇੰਚ ਦੀ ਕਾਟ ਪਾਉਣੀ ਜ਼ਰੂਰੀ ਹੈ ਜੀ, ਇਹਦੇ ਨਾਲ ਆਪਣਾ ਕਮੀਜ਼ ਉੱਪਰ ਨੂੰ ਨਹੀਂ ਡਿੱਗਦਾਗਾ। ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਲਾਉਣੇ ਆ ਜੀ, ਜਾਣੀ ਕਿ ਪਲੋਈਆਂ ਦੇ ਨਿਸ਼ਾਨ ਲਾਉਣੇ ਆ। ਇਹ ਆਪਾਂ ਲਾਵਾਂਗੇ ਤੇਰਾਂ ਇੰਚ ਤੇ, ਸਾਢੇ ਬਾਰਾਂ ਇੰਚ ਆਪਣਾ ਰਹਿ ਜਾਊਗਾ। ਤੇ ਇੱਥੋਂ ਆਪਾਂ ਰੱਖਾਂਗੇ ਜੀ ਗੈਪ ਚਾਰ ਇੰਚ ਦਾ। ਹੈਵੀ ਨਾਪ ਤੇ ਚਾਰ ਇੰਚ ਦਾ ਗੈਪ ਰੱਖਿਆ ਜਾਊਗਾ, ਸਾਢੇ ਸੱਤ ਇੰਚ ਪਲੇਟ ਪਾਈ ਜਾਊਗੀ। ਦੇਖੋ, ਚਾਰ ਇੰਚ ਆਪਾਂ ਇੱਧਰ ਨੂੰ ਰੱਖ ਲਾਂਗੇ, ਆਹ ਵਾਲੇ ਨਿਸ਼ਾਨ ਨੂੰ ਇੱਥੋਂ ਮਿਲਾ ਲਾਂਗੇ। ਠੀਕ ਹੈ ਜੀ। ਇਧਰੋਂ ਆਪਾਂ ਸਾਈਡ ਤੋਂ ਰੱਖਾਂਗੇ ਪੌਣੇ ਤਿੰਨ ਇੰਚ ਤੇ ਇਧਰੋਂ ਆਪਾਂ ਇਸ ਤਰ੍ਹਾਂ ਪਲੋਈ ਦਾ ਨਿਸ਼ਾਨ ਮਿਲਾ, ਇਧਰੋਂ ਆਪਾਂ ਕਮਰ ਵਾਲੇ ਨਿਸ਼ਾਨ ਨਾਲ ਮਿਲਾ ਕੇ ਇਹ ਵੀ ਪੌਣੇ ਤਿੰਨ ਇੰਚ ਤੇ ਨਿਸ਼ਾਨ ਲੱਗੂ।
ਲਓ ਜੀ, ਆਪਾਂ ਸਾਰੇ ਨਿਸ਼ਾਨ ਲਾ ਲਏ ਨੇਗੇ। ਹਿੱਪ ਦਾ ਨਿਸ਼ਾਨ ਵੀ ਲਾਇਆ, ਪਲੋਈਆਂ ਦਾ ਨਿਸ਼ਾਨ ਵੀ ਲਾਇਆ। ਇਸੇ ਤਰ੍ਹਾਂ ਆਪਾਂ ਬੈਕ ਪੱਲੇ ਤੇ ਪਲੋਈਆਂ ਦੇ ਨਿਸ਼ਾਨ ਲਾ ਲਾਂਗੇ। ਠੀਕ ਹੈ ਜੀ, ਫਰੰਟ ਵਾਲੀ ਕਾਟ ਪਾ ਲਈ ਹੈਗੀ ਤੇ ਹਿੱਪ ਦੇ ਨਿਸ਼ਾਨ ਵੀ ਲੱਗੇ, ਫਿਟਿੰਗ ਦੇ ਨਿਸ਼ਾਨ ਵੀ ਲੱਗੇ। ਤੇ ਜ਼ਰੂਰੀ ਸੀ ਆਪਾਂ ਮੋਢੇ ਬਾਰੇ ਤੁਹਾਨੂੰ ਜਾਣਕਾਰੀ ਦੇਣਾ, ਮੋਢੇ ਦਾ ਨਿਸ਼ਾਨ ਆਪਾਂ ਤੁਹਾਨੂੰ ਦੱਸ ਦਿੱਤਾਗਾ। ਮੈਨੂੰ ਉਮੀਦ ਆ ਜੀ ਵੀਡੀਓ। ਲਓ ਜੀ, ਆਪਣਾ ਸੂਟ ਕਟਿੰਗ ਹੋ ਚੁੱਕਿਆ। ਮੈਨੂੰ ਉਮੀਦ ਆ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।